ਈਸਾਹ ਸਜਣ ਸਚਾ ਪਾਤਸ਼ਾਹ ਸਿਰਸਾਂਦੈ ਜਿਸ ਪਾਸ ਬਹਿਠਿਆ ਸੋਹੀਏ ਸਵਨਾਦਾਈਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ 5 ਪੀ ਸੋ ਸੰਤਿ ਆਗ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਹੋ ਬਿਸਰਾਮ ਨਿਦ ਪਾਈ ਪਾਨੀ ਪਖਾ ਪੀ ਸੋ ਸੰਤ ਅਗ ਗੁਣ ਗੋਬਿੰਦ ਜਸ ਗਾਈ ਸਾਸ ਮਨ ਨਾਮ ਸਮਾਰੈ ਇਹੋ ਬਿਸਰਾਮ ਨਿਦਪਾਈ ਤोम ਕਰਹੁ ਦਇਆ ਮੇਰੇ ਸਾਈ ਅਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈਂ ਰਹਾਉ ਤੁਮਰੀ ਕਿਰਪਾ ਤੇ ਮੋਹ ਮਾਨ ਛੂਟੇ ਬਿਨ ਸਜਾਏ ਪਰਮਾਈਂ आनंद रूप रव्यो सब मद्धे जात काट पेखो जाई तुम दयाल कृपाल कृपानिदन पातत पावन गोसाईं को ਸੋਖ ਆਨੰਦ ਰਾਜ ਪਾਏ ਮੁਕਤੀ ਨਿਮਖ ਬੁਲਾਈ ਜਪ ਤਾਪ ਭਗਤ ਸਾ ਪੂਰੀ ਜੋ ਪ੍ਰਾਪਕ ਮਨ ਭਾਈ ਨਾਮ ਜਪਤ ਤ੍ਰਿਸ਼ਨਾ ਸਭ 부ਜੀ ਹੈ ਨਾਨਕ ਤ੍ਰਿਪਤ ਅਗਾਈਂ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਵਤ ਮਨ ਭਾਈ ਨਾਮ ਜਪਤ ਤ੍ਰਿਸ਼ਨਾ ਸਭ 부ਜੀ ਹੈ ਨਾਨਕ ਤ੍ਰਿਪਤ ਅਗਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਾਸਰੀ ਮਹੱਲਾ 5 ਵਾ ਪਾਣੀ ਪਖਾ ਪੀਸੋ ਸੰਤ ਆਗੇ ਗੁਣ ਗੋਵਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਇਹੋ ਬਿਸਰਾਮ ਨਿਦ ਪਾਈ